जवान, अगर जवान हो तो देश हमारे लिए लड़ो, देश के लिए लड़ो। आप सरकारों के लिए लड़ रहे हो हमारे साथ।
ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਰੇ ਲੋਕਾਂ ਤੱਕ ਪਹੁੰਚ ਸਕੇ। ਜਿੰਨੇ ਵੀ ਪੰਜਾਬ ਤੋਂ ਕਿਸਾਨ ਆ ਰਹੇ ਨੇ, ਦਿੱਲੀ ਵੱਲ ਕੂਚ ਕਰ ਰਹੇ ਨੇ, ਤਾਂ ਆਪਣਾ ਜਿਹੜਾ ਪੂਰਾ ਪ੍ਰਬੰਧ ਕਰਕੇ ਆਓ।
ਖੜਾਉਂਦੇ ਨੇ, ਇਹ ਸਾਡੇ ਸੁਰੱਖਿਆ ਲਈ ਆ, ਇਹ ਤਾਂ ਸਾਨੂੰ ਕੁੱਟਦੇ ਆ ਯਾਰ।
ਦੋਸਤੋ, ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਮਾਹੌਲ ਜਿਹੜਾ ਪੂਰਾ ਗਰਮ ਹੋ ਗਿਆ। ਇੱਕ ਪਾਸੇ ਜਿਹੜੇ ਕਿਸਾਨ ਖੜੇ ਨੇ ਤੇ ਦੂਜੇ ਪਾਸੇ ਜਿਹੜਾ ਹਰਿਆਣੇ ਦੀ ਪੁਲਿਸ ਹੈ ਤੇ ਆਰਮੀ ਖੜੀ ਆ। ਜਿਵੇਂ ਕਿ ਤੁਸੀਂ ਜਾਣਦੇ ਹੋ, 13 ਫਰਵਰੀ ਨੂੰ ਕਿਸਾਨ ਜਿਹੜੇ ਦਿੱਲੀ ਚੱਲੇ ਨੇ ਤੇ ਬਹੁਤ ਸਾਰੇ ਇੰਤਜ਼ਾਮ ਹਰਿਆਣੇ ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਰੋਕਣ ਵਾਸਤੇ ਕੀਤੇ ਹੋਏ ਨੇ। ਸੜਕਾਂ ਉੱਪਰ ਕਿੱਲ ਲਾਤੇ ਤੇ ਦੂਜੇ ਪਾਸੇ ਸੜਕਾਂ ਵੀ ਜਿਹੜੀਆਂ ਪੱਟ ਦਿੱਤੀਆਂ ਨੇ। ਆਹ ਦੇਖੋ ਤੁਸੀਂ, ਬੈਰੀਕੇਡਿੰਗ ਜਿਹੜੀ ਫੁੱਲ ਕਰਤੀ, ਕੰਟੇਨਰ ਵੀ ਖੜਾਤੇ ਰਾਹਾਂ ਦੇ ਵਿੱਚ। ਦੋਸਤੋ, ਕਿਸਾਨਾਂ ਦੀ ਵੀ ਜਿੱਦ ਹੈ ਵੀ ਜਾਣਾ ਤਾਂ 13 ਨੂੰ ਹੀ ਜਿਹੜਾ ਦਿੱਲੀ ਜਾਣਾ ਹੈ, ਜਿੱਡੀ ਮਰਜ਼ੀ ਤਾਕਤ ਹੋਵੇ ਸਾਨੂੰ ਰੋਕ ਨਹੀਂ ਸਕਦੀ। ਦੋਸਤੋ, ਮੋਦੀ ਦਾ ਜਿਹੜਾ ਬਿਆਨ ਆਇਆ ਸੀ, ਅਮਿਤ ਸ਼ਾਹ ਨੇ ਕਿਹਾ ਸੀ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਨੂੰ ਵੀ ਕਿਸਾਨਾਂ ਨੂੰ ਜਿਹੜਾ ਐਤਕੀਂ ਲੰਘਣ ਨਹੀਂ ਦੇਣਾ। ਪਰ ਦੋਸਤੋ, ਇੱਕ ਪਾਸੇ ਦੇਖੋ ਤੁਸੀਂ, ਜਿਹੜੀ ਪੂਰੀ ਆਰਮੀ ਖੜਾਤੀ, ਪੂਰੀ ਜਿਹੜੀ ਪੁਲਿਸ ਖੜਾਤੀ ਮੋਦੀ ਸਰਕਾਰ ਨੇ, ਪਰ ਦੂਜੇ ਪਾਸੇ ਜਿਹੜੇ ਕਿਸਾਨ ਕਹਿੰਦੇ ਨੇ ਵੀ ਅਸੀਂ ਜਿਹੜਾ ਦਿੱਲੀ ਜਾਣਾ ਹੀ ਜਾਣਾ ਹੈ।
ਯਾਰ ਬਾਈ, ਇਹ ਤਾਂ ਕੋਈ ਚੱਕਰ ਹੀ ਨਹੀਂ ਯਾਰ। ਆਹ ਜਿਹੜੀ ਪੁਲਿਸ ਤੇ ਫੌਜ ਖੜਾਉਂਦੇ ਨੇ, ਇਹ ਸਾਡੇ ਸੁਰੱਖਿਆ ਲਈ ਆ, ਇਹ ਤਾਂ ਸਾਨੂੰ ਕੁੱਟਦੇ ਆ ਯਾਰ। ਆਹ ਹਾਲਾਤ ਆ ਯਾਰ ਸਾਡੇ ਲਈ। जवान, अगर जवान हो तो देश हमारे लिए लड़ो, देश के लिए लड़ो। आप सरकारों के लिए लड़ रहे हो हमारे साथ। वो जो हमारे देश को बेच रही है, हमारे देश को बेच रही है।
ਹਰਿਆਣੇ ਦੀ ਸਰਕਾਰ ਵੱਲੋਂ ਬਹੁਤ ਸਾਰੇ ਪ੍ਰਬੰਧ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਵਾਸਤੇ। ਦੋਸਤੋ, ਆਹ ਦੇਖੋ, ਫੁੱਲ ਬੈਰੀਕੇਡਿੰਗ ਕੀਤੀ ਹੋਈ ਹੈ ਰਾਹਾਂ ਦੇ ਵਿੱਚ, ਜਿਹੜੇ ਕਿੱਲ ਲਾਤੇ ਸੜਕਾਂ ਤੇ, ਤੇ ਸੀਮੈਂਟ ਨਾਲ ਜਿਹੜੀਆਂ ਪੱਥਰ ਵੱਡੇ ਵੱਡੇ ਰੱਖ ਕੇ ਸੀਮੈਂਟਾਂ ਨਾਲ ਜਿਹੜਾ ਬੁਣ ਕੇ ਉਹਨਾਂ ਨੂੰ ਪੂਰੀ ਤਰ੍ਹਾਂ ਸੀਲ ਕਰਤਾ। ਪਰ ਦੋਸਤੋ, ਕਿਸਾਨਾਂ ਨੇ ਵੀ ਜਿਹੜੀ ਫੁੱਲ ਤਿਆਰੀ ਖਿੱਚੀ ਹੋਈ ਹੈ, ਕਹਿੰਦੇ ਅਸੀਂ ਦਿੱਲੀ ਜਾਣਾ, 13 ਫਰਵਰੀ ਨੂੰ ਜਾਣਾ, ਕਿਉਂਕਿ ਤੁਸੀਂ ਜਾਣਦੇ ਹੋ ਦੋਸਤੋ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਹਲੇ ਤੱਕ ਨਹੀਂ ਮੰਗੀਆਂ ਗਈਆਂ। ਪਿਛਲੀ ਵਾਰੀ ਸੈਂਟਰ ਸਰਕਾਰ ਨੇ ਜਿਹੜਾ ਐਮਐਸਪੀ, ਸਾਰੇ ਕਾਨੂੰਨ ਰੱਦ ਤਾਂ ਕਰ ਦਿੱਤੇ ਸੀ, ਪਰ ਕੋਈ ਗਰੰਟੀ ਨਹੀਂ ਦਿੱਤੀ। ਮਾਹੌਲ ਹੈ ਜਿਹੜਾ ਪੂਰਾ ਤਣਾਅਪੂਰਨ ਬਣਿਆ ਹੋਇਆ ਦੋਸਤੋ, ਤੇ ਤੁਸੀਂ ਘਰੇ ਬੈਠੇ ਜਿਹੜੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ, ਪੂਰੇ ਜਿਹੜੇ ਉਲਝ ਰਹੇ ਨੇ ਇਸ ਵੇਲੇ ਕਿਸਾਨ ਬਾਰਡਰਾਂ ਨੂੰ ਟੱਪਣ ਵਾਸਤੇ, ਪਰ ਜਿਹੜੀ ਪੁਲਿਸ ਹੈ ਵੀ ਉਹ ਜਿਹੜਾ ਟੱਪਣ ਨਹੀਂ ਦੇ ਰਹੀ, ਕਿਉਂਕਿ ਦੋਸਤੋ, ਪਹਿਲਾਂ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਪਿਆਰ ਨਾਲ ਟੱਪਣਾ ਚਾਹੁੰਦੇ ਨੇ, ਕੋਈ ਵੀ ਜਿਹੜਾ ਰਾਹ ਦੇ ਵਿੱਚ ਨਾ ਆਵੇ, ਕਿਉਂਕਿ ਦੋਸਤੋ, ਉਹ ਵੀ ਆਪਣੇ ਭਰਾ ਨੇ। ਜਿੰਨੀ ਵੀ ਪੁਲਿਸ ਖੜੀ ਆ, ਫੌਜ ਖੜੀ ਆ, ਸਾਰੇ ਆਪਣੇ ਹੀ ਜਿਹੜੇ ਪੁੱਤਰ ਨੇ ਵੀ ਜਿਹੜਾ ਆਸਾਨੀ ਨਾਲ ਸਾਨੂੰ ਲੰਘਣ ਦੇਣ। ਅਸੀਂ ਕੇਂਦਰ ਦੀ ਸਰਕਾਰ ਤੋਂ ਜਿਹੜੇ ਆਪਣੇ ਹੱਕ ਲੈਣ ਚੱਲੇ ਆ, ਅਸੀਂ ਕੋਈ ਕਿਸੇ ਦਾ ਵੈਰ ਵਿਰੋਧ ਨਹੀਂ ਕਰਨ ਚੱਲੇ। ਪਰ ਦੋਸਤੋ, ਪੁਲਿਸ ਵਾਲਿਆਂ ਦੀ ਵੀ ਆਪਾਂ ਕਹਿ ਦਈਏ ਡਿਊਟੀ, ਆਰਮੀ ਦੀ ਵੀ ਡਿਊਟੀ ਹੈ। ਪਰ ਦੋਸਤੋ, ਇਸ ਵੇਲੇ ਤੁਸੀਂ ਮਾਹੌਲ ਵੇਖ ਲਓ ਵੀ ਜਿਹੜਾ ਹਰਿਆਣਾ ਤੇ ਪੰਜਾਬ ਦੇ ਬਾਰਡਰਾਂ ਤੇ ਬਾਹਲਾ ਜਿਹੜਾ ਗਰਮਾਇਆ ਹੋਇਆ ਹੈਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਰੇ ਲੋਕਾਂ ਤੱਕ ਪਹੁੰਚ ਸਕੇ। ਜਿੰਨੇ ਵੀ ਪੰਜਾਬ ਤੋਂ ਕਿਸਾਨ ਆ ਰਹੇ ਨੇ, ਦਿੱਲੀ ਵੱਲ ਕੂਚ ਕਰ ਰਹੇ ਨੇ, ਤਾਂ ਆਪਣਾ ਜਿਹੜਾ ਪੂਰਾ ਪ੍ਰਬੰਧ ਕਰਕੇ ਆਓ ਦੋਸਤੋ, ਕਿਉਂਕਿ ਇਸ ਵਾਰ ਜਿਹੜੀ ਕਾਫੀ ਬੈਰੀਕੇਡਿੰਗ ਕੀਤੀ ਹੋਈ ਆ, ਕਾਫੀ ਜਿਹੜੇ ਸੜਕਾਂ ਦੇ ਉੱਪਰ ਆ ਜਿਹੜੇ ਕਿੱਲ ਲਾਏ ਹੋਏ ਨੇ। ਆਹ ਤੁਸੀਂ ਵੇਖ ਲਓ, ਬਹੁਤ ਸਾਰੀਆਂ ਜਿਹੜੀਆਂ ਸੜਕਾਂ ਵੀ ਪੱਟ ਦਿੱਤੀਆਂ ਗਈਆਂ ਨੇ ਕੇਂਦਰ ਸਰਕਾਰ ਵੱਲੋਂ, ਹਰਿਆਣੇ ਦੀ ਸਰਕਾਰ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਸੜਕਾਂ ਉਹ ਪੱਟ ਦਿੱਤੀਆਂ ਗਈਆਂ ਨੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।